ਸਰਕਾਰ ਨੇ
तार किसकी है?
ਮੈਡਮ, ਫੋਨ ਪਿੱਛੇ ਕਰ ਲਓ ਪਲੀਜ਼।
ਜਿਹੜੀਆਂ ਸਟੇਟਾਂ ਨੂੰ ਇੱਕ ਡਰਾਫਟ ਭੇਜਿਆ,
ਅਮਿਤ ਭਾਈ ਆ ਯਾਰ ਅੜ ਸਾਈਡ।
ਉਹ ਡਰਾਫਟ ਦੇ ਵਿੱਚ ਜਿਹੜੇ ਖੇਤੀ ਕਾਨੂੰਨ ਦੋ ਹਜ਼ਾਰ ਇੱਕੀ ਦੇ ਵਿੱਚ ਵਾਪਸ ਲਏ ਸੀ, ਉਹਨਾਂ ਨੂੰ ਟੇਢੇ ਢੰਗ ਨਾਲ, ਜਾਣੀ ਹੂਬਹੂ ਕਹਿ ਦਈਏ ਜੇ ਸ਼ਬਦਾਂ 'ਚ, ਖੁੱਲੀ ਮੰਡੀ ਵਾਲਾ ਤੇ ਉਹਦੇ ਵਿੱਚ ਸੀਲੋ ਗੋਦਾਮ ਤੇ ਕੋਲਡ ਸਟੋਰਾਂ ਨੂੰ, ਸ਼ੈਲੋ ਗੋਦਾਮ ਤੇ ਕੋਲਡ ਸਟੋਰਾਂ ਨੂੰ ਮੰਡੀ ਯਾਰਡ ਸ਼ੋਅ ਕਰਨ ਵਾਲਾ, ਪ੍ਰਾਈਵੇਟ ਮਾਰਕੀਟ ਪੈਰਲਲ ਤੇ ਖੜੀ ਕਰਨ ਵਾਲਾ ਤੇ ਜਨਤਕ ਵੰਡ ਪ੍ਰਣਾਲੀ 'ਚ ਕਟੌਤੀ ਲਾਉਣ ਵਾਲਾ, ਯਾਨੀ ਉਹ ਸਾਰੀਆਂ ਗੱਲਾਂ, ਕੰਟਰੈਕਟ ਫਾਰਮਿੰਗ ਵਾਲਾ ਤੇ ਜਿਹੜੀ ਐਮਐਸਪੀ ਦੇ ਵਿੱਚ ਘੱਟ ਕੀਮਤ ਤੇ ਉਹ ਇੰਸ਼ੋਰ ਵਾਲੀ ਗੱਲ, ਯਾਨੀ ਸਾਰੀਆਂ ਗੱਲਾਂ ਟੇਢੇ ਢੰਗ ਨਾਲ ਇਸ ਡਰਾਫਟ ਦੇ ਵਿੱਚ ਗੁੰਦੀਆਂ ਹੋਈਆਂ ਨੇ, ਜਿਹੜੀਆਂ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਪੱਚੀ ਨਵੰਬਰ ਨੂੰ ਇਹ ਡਰਾਫਟ ਭੇਜਿਆ ਤੇ ਦਸ ਦਸੰਬਰ ਨੂੰ ਇਹਦਾ ਸਰਕਾਰ ਨੇ ਜਵਾਬ ਦੇਣਾ ਸੀ। ਅਸੀਂ ਇਹਨੂੰ ਨਵੰਬਰ ਦੇ ਪਿਛਲੇ ਹਫਤੇ ਅਠਾਈ ਉਨੱਤੀ ਨੂੰ ਇਹ ਹਾਸਲ ਕਰ ਲਿਆ, ਪੜ੍ਹ ਕੇ ਹਾਈਲਾਈਟ ਹੋਇਆ ਤੇ ਸਰਕਾਰ ਨੇ ਇਹ ਦਸ ਤੋਂ ਬਾਅਦ ਖੋਲ ਕੇ ਹੁਣ ਤਿੰਨ ਹਫ਼ਤਿਆਂ ਦਾ ਕੇਂਦਰ ਸਰਕਾਰ ਤੋਂ ਮੋਹਲਤ ਮੰਗੀ ਹੈ। ਉਹਦੇ ਤੇ ਜਿੰਨੀਆਂ ਤੋਂ ਜਨਤਕ ਤੌਰ ਤੇ ਹਾਈਲਾਈਟ ਹੋਣ ਤੋਂ ਬਾਅਦ ਸਰਕਾਰ ਨੇ ਸਾਡੀ ਅੱਜ ਮੀਟਿੰਗ ਸੱਦੀ, ਉਹ ਤੇ ਵਿਚਾਰ ਚਰਚਾ ਹੋਈ ਹੈ ਚੰਗੀ ਤਰ੍ਹਾਂ ਤੇ ਸਾਰੀ ਗੱਲ ਅਸੀਂ ਦੱਸੀ ਹੈ ਵੀ ਇਹ ਕਿੰਨੇ ਖਤਰਨਾਕ ਨੇ। ਜਾਣੀ ਜਿਹੜੇ ਉਹ ਖੇਤੀ ਕਾਨੂੰਨ ਰੱਦ ਕੀਤੇ ਸੀ, ਉਹਨਾਂ ਬਾਰੇ ਜਿੰਨੀ ਚਰਚਾ ਉਦੋਂ ਕੀਤੀ, ਉਦੋਂ ਵੱਧ ਕੇ ਇਹ ਕਾਨੂੰਨ ਨੇ ਜਿਹਨੇ ਉਵੇਂ ਹੀ ਆ ਰਹੇ ਨੇ। ਜਾਣੀ ਵਿਸ਼ਵ ਵਪਾਰ ਸੰਸਥਾ ਦੇ ਦਬਾਅ ਕਰਕੇ ਭਾਰਤ ਦੀ ਸਰਕਾਰ ਨੇ ਉਹਨਾਂ ਦਾਬੇ ਦੇ ਵਿੱਚ ਉਹ ਨਵੀਆਂ ਆਰਥਿਕ ਨੀਤੀਆਂ ਲਾਗੂ ਕਰਕੇ ਕਾਰਪੋਰੇਟਾਂ ਦੇ ਹਵਾਲੇ ਖੇਤੀ ਨੂੰ ਕਰਨ ਜਾ ਰਹੇ ਹੈ। ਜਿਹੜੀ ਅੰਨ ਸੁਰੱਖਿਆ ਦੀ ਗੱਲ ਸੀ, ਉਹ ਅੰਨ ਸੁਰੱਖਿਆ ਵੀ ਮਤਲਬ ਕਾਰਪੋਰੇਟਾਂ ਦੇ ਹੱਥ 'ਚ ਆ ਜਾਊਗੀ। ਉਹਨਾਂ ਦਾ ਕਬਜ਼ਾ ਜਦੋਂ ਹੋ ਗਿਆ ਤਾਂ ਇਹਦੇ ਨਾਲ ਐ ਨਹੀਂ ਵੀ ਇਕੱਲੇ ਕਿਸਾਨ ਪ੍ਰਭਾਵਿਤ ਹੋਣਗੇ, ਇਹਦੇ ਨਾਲ ਕਿਸਾਨ ਮਜ਼ਦੂਰ ਵੀ, ਤੁਸੀਂ ਮੀਡੀਆ ਵਾਲੇ ਵੀ, ਜਿੰਨੇ ਲੋਕ ਅਨਾਜ ਖਾਂਦੇ ਨੇ ਉਹ ਵੀ, ਮਾਰਕੀਟ ਕਮੇਟੀਆਂ, ਟਰੱਕ ਯੂਨੀਅਨਾਂ, ਜਿੰਨੀ ਲੇਬਰ ਹੈ ਉਹ, ਜਾਣੀ ਸਾਰੇ ਆੜ੍ਹਤੀਏ, ਸਾਰਾ ਛੋਟਾ ਕਾਰੋਬਾਰ ਇਹਦੇ ਨਾਲ ਪ੍ਰਭਾਵਿਤ ਹੋਊਗਾ। ਇਸ ਕਰਕੇ ਇਹ ਖਤਰ ਨੀਤੀਆਂ ਨੇ ਜਿਹੜੀਆਂ, ਜਿਹੜਾ ਇਹ ਡਰਾਫਟ ਆਇਆ ਇਹ ਬਹੁਤ ਖਤਰਨਾਕ ਹੈ ਤੇ ਇਹ ਮੁੱਢੋਂ ਸੁੱਢੋਂ ਪੰਜਾਬ ਸਰਕਾਰ ਨੂੰ ਰੱਦ ਕਰਨਾ ਚਾਹੀਦਾ ਤੇ ਸਾਰੀਆਂ ਜਥੇਬੰਦੀਆਂ ਨੇ ਇੱਕੋ ਆਵਾਜ਼ 'ਚ ਇਹਨੂੰ ਰੱਦ ਕਰਨ ਤੇ ਦਬਾਅ ਦਿੱਤਾ, ਜਿਹਨੂੰ ਮਤਲਬ ਪੰਜਾਬ ਸਰਕਾਰ ਨੇ ਹਾਂ ਦੇ ਪੱਖ 'ਚ ਹੰਗਾਰਾ ਦਿੱਤਾ ਕਿ ਅਸੀਂ ਇਹਦੇ ਤੇ ਛੇਤੀ ਮੀਟਿੰਗਾਂ ਬੁਲਾ ਕੇ ਕੋਈ ਫੈਸਲਾ ਕਰਨ ਜਾ ਰਹੇ।
ਉਗਰਾਹਾਂ ਸਾਹਿਬ, ਉਹ 'ਚ ਲਿਖਿਆ ਪਿਆ ਸਾਫ਼ ਕਿ ਸਟੇਟ ਸਬਜੈਕਟ ਹੈਗਾ। ਉਹ 'ਚ ਡਰਾਫਟ ਜਿਹੜਾ ਉਹਨਾਂ ਨੇ ਇੱਕ ਕੰਪਲਸ਼ਨ ਨਹੀਂ ਹੈ ਕਿਸੇ ਗੱਲ ਦੀ, ਉਹ ਲਿਖਿਆ ਤੁਸੀਂ ਅਗਰ ਲਾਗੂ ਕਰਨਾ ਨਹੀਂ ਕਰੋ ਹੈਗਾ, ਇਹ ਸਟੇਟ ਸਟੇਟ ਸਬਜੈਕਟ ਹੈਗਾ, ਉਹ ਸਟਾਰਟਿੰਗ 'ਚ ਇਹੀ ਗੱਲ ਲਿਖੀ ਹੋਈ ਹੈ। ਇਸ ਕਰਕੇ ਰੱਦ ਕਰਨਾ ਨਾ ਕਰਨਾ ਤਾਂ ਸਰਕਾਰ ਦੇ ਹੱਥ 'ਚ ਹੀ ਹੈਗਾ ਜੀ, ਤੁਹਾਡੀ ਮਰਜ਼ੀ ਹੈ।
ਬਿਲਕੁਲ ਇਹ ਠੀਕ ਹੈ ਤੁਹਾਡੀ, ਉਹ ਇਹ ਲਾਈਨ ਲਿਖੀ ਹੋਈ ਹੈ ਵੀ ਐਗਰੀਕਲਚਰ ਖੇਤੀਬਾੜੀ ਐਮਐਸਪੀ ਜਿਹੜਾ ਹੈ ਖੇਤੀਬਾੜੀ ਸਟੇਟ ਸਬਜੈਕਟ ਆ। ਪਰ ਤੁਸੀਂ ਤੁਹਾਡੇ ਸਮਝਣ ਵਾਲੀ ਗੱਲ ਇਹ ਹੈ, ਭਲਾ ਫਿਰ ਜਦੋਂ ਉਹਨਾਂ ਨੂੰ ਇਹ ਪਤਾ ਵੀ ਇਹ ਸਟੇਟ ਸਬਜੈਕਟ ਹੈ ਤਾਂ ਇਹ ਡਰਾਫਟ ਕੇਂਦਰ ਸਰਕਾਰ ਨੇ ਇਹ ਰਾਜ ਸਰਕਾਰਾਂ ਨੂੰ ਕਿਉਂ ਦਿੱਤਾ? ਇਹਦਾ ਇੱਕ ਮਨੋਰਥ ਆ, ਇਹਦੇ ਪਿੱਛੇ ਇੱਕ ਚਾਲ ਹੈ, ਇੱਕ ਖੇਡ ਹੈ, ਇੱਕ ਚਲਾਕੀ ਹੈ। ਉਹਦਾ ਇਹ ਹੈ ਵੀ ਵਿਸ਼ਵ ਵਪਾਰ ਸੰਸਥਾ ਦਾ ਜਿਹੜਾ ਸਮਝੌਤਾ ਸੀ ਲਾਗੂ ਕਰਨਾ ਹੈ ਕਿ ਇੱਥੇ ਸਰਕਾਰੀ ਖਰੀਦ ਬੰਦ ਕਰੋ, ਸਰਕਾਰੀ ਭੰਡਾਰਿੰਗ ਬੰਦ ਕਰੋ। ਉਹ ਜਿਹੜਾ ਇਹ ਡਰਾਫਟ ਹੈ, ਹੁਣ ਇਹ ਪੰਜਾਬ ਹਿੰਦੁਸਤਾਨ ਦੇ ਵਿੱਚ ਕਿੰਨੀਆਂ ਸਟੇਟਾਂ 'ਚ ਬੀਜੇਪੀ ਦੀ ਸਰਕਾਰ ਹੈ? ਬੀਜੇਪੀ ਦੀ ਸਰਕਾਰ ਦੇ ਵਿੱਚ ਤਾਂ ਇਹ ਉੱਥੇ ਜਿਹੜੀਆਂ ਸਟੇਟਾਂ 'ਚ ਬੀਜੇਪੀ ਦੀ ਸਰਕਾਰ ਹੈ ਉੱਥੇ ਇਹ ਡਰਾਫਟ ਆਊਗਾ ਤੇ ਇੰਪਲੀਮੈਂਟ ਹੋ ਜਾਊਗਾ। ਇਹਦਾ ਮਤਲਬ ਤੇਤੀ ਪਰਸੈਂਟ ਜਾਂ ਭਾਰਤ ਦੇ ਵਿੱਚ ਸਟੇਟਾਂ ਦੇ ਵਿੱਚ ਜਿਹੜੀ ਬੀਜੇਪੀ ਦੀ ਸਰਕਾਰ ਹੈ ਉੱਥੇ ਇਹ ਲਾਗੂ ਹੋਊਗਾ, ਇੰਪਲੀਮੈਂਟ ਹੋਊਗਾ। ਜਦੋਂ ਭਾਰਤ ਦੇ ਅੱਧੇ ਹਿੱਸੇ ਦੇ ਲਗਭਗ ਇਹ ਲਾਗੂ ਹੋ ਜਾਂਦਾ ਹੈ, ਯਾਨੀ ਭਾਰਤ ਦੇ ਵਿੱਚ ਇਹ ਕਿਹਾ ਜਾਊਗਾ ਵਿਸ਼ਵ ਵਪਾਰ ਸੰਸਥਾ ਨੂੰ ਕਿ ਤੁਹਾਡੀ ਅਸੀਂ ਨੇ ਲਾਗੂ ਕਰਤੀ, ਜਿਹੜੀਆਂ ਸਟੇਟਾਂ ਰਹਿ ਗਈਆਂ ਜਿਵੇਂ ਐਂਟੀ ਬੀਜੇਪੀ ਸਟੇਟ ਹੈ ਤਾਂ ਉਹਨਾਂ ਦੇ ਕਦੇ ਫੰਡ ਕੱਟ ਲਏ, ਕਦੇ ਉਹਨਾਂ ਦੇ ਕੋਈ ਹੋਰ ਸ਼ਿਕੰਜਾ ਕੱਸਤਾ, ਉਹਨਾਂ ਦੇ ਸ਼ਰਤਾਂ ਟਾਈਟ ਕਰ ਦੇਣੀਆਂ ਨੇ, ਉਹਨਾਂ ਨੂੰ ਸਹੂਲਤਾਂ ਦੇਣੀਆਂ ਬੰਦ ਕਰਨਗੇ, ਉਹਨਾਂ ਤੇ ਦਬਾਅ ਪਾ ਕੇ ਉਹਨਾਂ ਨੂੰ ਵੀ ਇੱਧਰ ਰਾਹ ਪਾਉਣ ਦੀ ਕੋਸ਼ਿਸ਼ ਹੈ। ਇਹ ਬੀਜੇਪੀ ਦੀ ਖੇਡ ਹੈ, ਇਹ ਚਾਲ ਹੈ ਜਿਹੜੀ ਨਵੀਂ ਕੱਢੀ ਉਹਨਾਂ ਨੇ।
ਪ੍ਰਧਾਨ ਜੀ, ਸਰਕਾਰ ਵੱਲੋਂ ਉਹਨਾਂ ਨੇ ਕੀ ਕਿਹਾ ਫਿਰ? ਉਹ ਕੀ ਕਰਨ ਜਾ ਰਹੇ ਨੇ? ਵਿਧਾਨ ਸਭਾ ਸੈਸ਼ਨ ਸੱਦਣਗੇ, ਕੀ ਕਰਨਗੇ?
ਸਰਕਾਰ ਨੇ ਦੇਖੋ ਇਹ ਵਿਧਾਨ ਸਭਾ ਸੈਸ਼ਨ ਦੀ ਵੀ ਗੱਲ ਕਹੀ ਹੈ, ਉੱਥੇ ਸਾਡੀ ਵੀ ਪ੍ਰਪੋਜ਼ਲ ਸੀ, ਉੱਥੇ ਉਹਨਾਂ ਨੇ ਕਿਹਾ ਵੀ ਅਸੀਂ ਹੋਰ ਮਾਹਰਾਂ ਨਾਲ ਵੀ ਰਾਏ ਕਰ ਲਈਏ, ਮਜ਼ਦੂਰ ਜਥੇਬੰਦੀਆਂ ਨੂੰ ਸੱਦਣ ਦੀ ਗੱਲ ਵੀ ਉਹਨਾਂ ਨੇ ਕਹੀ ਹੈ, ਸਰਬ ਪਾਰਟੀ ਮੀਟਿੰਗ ਬੁਲਾਉਣ ਦੀ ਗੱਲ ਵੀ ਉਹਨਾਂ ਨੇ ਕਹੀ ਹੈ। ਤੇ ਅਸੀਂ ਨਾਲ ਇਹ ਵੀ ਕਹਿ ਕੇ ਆਏ ਹਾਂ ਕਿ ਕਿਤੇ ਇਹ ਕਲੰਕ ਨਾ ਤੁਸੀਂ ਖੱਟ ਲਿਓ, ਅਸੀਂ ਇਹਦੇ ਤੇ ਅੰਦੋਲਨ ਕਰਾਂਗੇ। ਅਸੀਂ ਅੱਜ ਅੱਜ ਸ਼ਾਮ ਨੂੰ ਕਿਸੇ ਟਾਈਮ ਵੀ ਹੋ ਸਕਦੀ ਹੈ, ਅਸੀਂ ਹਿੰਦੁਸਤਾਨ ਦੀ ਸੰਯੁਕਤ ਮੋਰਚਾ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਸੱਦੀ ਹੋਈ ਹੈ, ਉਹਦੇ ਤੇ ਅਸੀਂ ਚਰਚਾ ਕਰਕੇ ਇਹਨੂੰ ਹਿੰਦੁਸਤਾਨ ਦਾ ਇਸ਼ੂ ਬਣਾਵਾਂਗੇ ਤੇ ਉਹਨਾਂ ਦੇ ਇਸ਼ੂ ਦੇ ਵਿੱਚ ਇਹ ਵਿਚਾਰਿਆ ਜਾਊ।
ਅਗਲੀ ਮੀਟਿੰਗ ਕਦੋਂ ਰੱਖੀ ਆ? ਅਗਲੀ ਮੀਟਿੰਗ ਕੀ ਪ੍ਰੋਸੈਸ? ਅਗਲੀ ਮੀਟਿੰਗ ਰੱਖੀ ਕੋਈ ਸਰਕਾਰ ਨਾਲ?
ਅਗਲੀ ਮੀਟਿੰਗ ਸਰਕਾਰ ਨਾਲ ਅਜੇ ਕੋਈ ਨਹੀਂ ਰੱਖੀ। ਅਸੀਂ ਤਾਂ ਸਰਕਾਰ ਦਾ ਕਿਹੜਾ ਪੱਖ ਇਹਦੇ ਤੇ ਆਉਂਦਾ ਬਾਹਰ, ਨੈਗੇਟਿਵ ਹੈ ਕਿ ਪੋਜ਼ਿਟਿਵ ਹੈ, ਉਹਦੇ ਬਾਰੇ ਸੋਚ ਕੇ ਫਿਰ ਮੀਟਿੰਗ ਕਰਕੇ ਅਗਲਾ ਫੈਸਲਾ ਫਿਰ ਕਰਾਂਗੇ।
ਨਹੀਂ, ਸਰਕਾਰ ਕੀ ਕਹਿੰਦੀ? ਮੀਟਿੰਗਾਂ ਤੁਹਾਡੀਆਂ ਰੱਖੇ
ਸਰਕਾਰ ਨੇ ਕਿਹਾ ਵੀ ਅਸੀਂ ਪੋਜ਼ਿਟਿਵ ਸੋਚਾਂਗੇ।
ਸਰ ਹੋ ਇਸ
ਤੁਸੀਂ ਮੀਟਿੰਗ ਕਦੋਂ ਸੱਦੀ ਹੈ?
ਹਾਂ,
ਨਹੀਂ, ਸਰਕਾਰ ਤਾਂ ਨਕਾਰ ਹੀ ਰਹੀ ਹੈ, ਲੇਕਿਨ ਹੁਣ ਹੋਰ ਵੀ ਕੋਈ।
ਮੀਟਿੰਗ ਕਦੋਂ ਸੱਦੀ ਹੈ?
ਸਰਕਾਰ ਦਾ ਨਕਾਰ ਤਾਂ ਜੇ ਜ਼ਬਾਨ ਨਾਲ ਰਹੀ ਹੈ ਨਾ ਜੀ, ਜਦੋਂ ਸਾਡੇ ਕੋਲੇ ਕੋਈ ਹੱਥ 'ਚ ਆ ਗਿਆ ਸੀ ਤਾਂ ਉਦੋਂ ਕਹਾਂਗੇ ਵੀ ਸਰਕਾਰ ਨੇ ਨਕਾਰਤਾ। ਐ ਤਾਂ ਜ਼ਬਾਨ ਨਾਲ ਸਰਕਾਰ ਅੱਗੇ ਸਾਨੂੰ ਮੰਗਾਂ ਨਹੀਂ ਮੰਨ ਲਿਆ ਮੰਨ ਲਿਆ, ਅਸੀਂ ਵੀ ਕਹਿ ਦਿੰਦੇ ਹਾਂ। ਅਸੀਂ ਤੁਹਾਨੂੰ ਕਹਿੰਦੇ ਹਾਂ ਵੀ ਜਿੰਨਾ ਚਿਰ ਸਾਡੇ ਹੱਥ 'ਚ ਨਹੀਂ ਕੁਛ ਆਉਂਦਾ ਅਸੀਂ ਉਨਾ ਚਿਰ ਨਹੀਂ ਕਹਿੰਦੇ ਵੀ ਮੰਨ ਲਿਆ।
ਨਹੀਂ।
ਜਿੰਨੇ
ਉਗਰਾਹਾਂ ਸਾਹਿਬ,
ਡੱਲੇਵਾਲ ਸਾਹਿਬ ਬਾਰੇ
ਸਾਡੇ ਹੱਥ 'ਚ ਡਰਾਫਟ ਦਾ ਪਰਚਾ ਰੱਦ ਕੀਤੇ ਦਾ ਆ ਗਿਆ ਨਾ ਬਾਈ, ਅਸੀਂ ਦੇਖੋ ਕਾਨੂੰਨ ਮੋਦੀ ਸਾਹਿਬ ਨੇ ਕਹਿਤਾ ਉੱਨੀ ਨਵੰਬਰ ਨੂੰ ਵੀ ਮੈਂ ਕਾਨੂੰਨ ਵਾਪਸ ਲੈ ਲਏ, ਰੱਦ ਕਰਤੇ, ਇਹ ਤਾਂ ਰਿਪੀਲ ਹੋ ਗਈ ਜੀ, ਅਸੀਂ ਉਦੋਂ ਮੁੜੇ ਨਹੀਂ।
ਜਿੰਨਾ ਚਿਰ ਪਾਰਲੀਮੈਂਟ ਦੇ ਵਿੱਚ ਨਹੀਂ ਪਾਸ ਹੋਇਆ, ਜਿੰਨਾ ਚਿਰ ਰਾਸ਼ਟਰਪਤੀ ਨੇ ਸਾਈਨ ਨਹੀਂ ਹੋਏ, ਅਸੀਂ ਪ੍ਰਵਾਨ ਨਹੀਂ ਕੀਤਾ। ਇਸ ਕਰਕੇ ਅਸੀਂ ਐ ਪ੍ਰਵਾਨ ਨਹੀਂ ਕਰਦੇ। ਜੇ ਸਰਕਾਰ ਨੇ ਕਹਿਤਾ ਵੀ ਠੀਕ ਆ ਜੀ, ਅਸੀਂ ਇਹਨੂੰ ਰੱਦ ਕਰ ਦਾਂਗੇ, ਨਹੀਂ ਪ੍ਰਵਾਨ ਕਰਾਂਗੇ।
ਉਗਰਾਹਾਂ ਸਾਹਿਬ, ਉਗਰਾਹਾਂ ਸਾਹਿਬ, ਬਹੁਤ ਵੱਡਾ ਮਸਲਾ ਹੈਗਾ ਇਹ, ਪੰਜਾਬ ਦਾ ਸਭ ਤੋਂ ਵੱਡਾ ਮਸਲਾ ਖੇਤੀ ਦਾ ਮਸਲਾ ਹੀ ਹੈ।
ਡੱਲੇਵਾਲ ਜੀ ਬਾਰੇ ਹੋਈ ਚਰਚਾ? ਡੱਲੇਵਾਲ ਸਾਹਿਬ ਬਾਰੇ,
ਤੁਸੀਂ ਸੀਐਮ ਸਾਹਿਬ ਦੇ ਨਾਲ ਵੀ ਕੋਈ ਗੱਲਬਾਤ ਕੀਤੀ ਆ ਜਾਂ ਫਿਰ ਮੰਤਰੀ ਸਾਹਿਬ ਨੇ ਕਿਹਾ ਕਿ ਸੀਐਮ ਸਾਹਿਬ ਨਾਲ?
ਅਸੀਂ ਤਾਂ ਬਾਹਰ ਅੱਜ ਖੁੱਲਿਆ ਯਾਰ, ਆਹ ਦਰਵਾਜ਼ੇ ਹੀ ਅੱਜ ਖੁੱਲਿਆ ਸਾਨੂੰ ਤਾਂ, ਅੱਜ ਪਹਿਲੀ ਵਾਰੀ ਆਏ ਆ ਅਸੀਂ ਇਸ ਮਸਲੇ ਤੇ।
ਹਾਂ ਹੂੰ
ਇਹ ਤੋਂ ਗਾਂਹ ਗੱਲ ਚੱਲੂਗੀ, ਸੀਐਮ ਸਾਹਿਬ ਨਾਲ ਵੀ ਮਿਲਾਂਗੇ।
ਹਾਂ
ਡੱਲੇਵਾਲ ਸਾਹਿਬ ਬਾਰੇ ਗੱਲ ਹੋਈ?
ਕੋਈ ਉਹਨਾਂ ਨੇ ਕਿਹਾ ਕਿ ਮੀਟਿੰਗ ਰਖਾਵਾਂਗੇ
ਨਹੀਂ ਨਹੀਂ, ਕੋਈ
ਉਗਰਾਹਾਂ ਸਾਹਿਬ,
ਤੁਹਾਡੀ ਸੀਐਮ?
ਲੋੜ ਪਈ ਨੇ ਕਿਹਾ ਕੋਈ ਨਹੀਂ, ਨਾ ਅਸੀਂ ਮੰਗ ਕਿਹਾ ਤੇ ਨਾ ਉਹਨਾਂ ਨੇ ਅਸੀਂ ਮੰਗ ਕੀਤੀ। ਅਸੀਂ ਫਿਰ ਜਦੋਂ ਲੜਾਂਗੇ, ਸੰਘਰਸ਼ ਕਰਾਂਗੇ, ਆਪੇ ਖੁੱਲ ਜੂ ਫਿਰ।
ਡੱਲੇਵਾਲ ਸਾਹਿਬ ਬਾਰੇ ਗੱਲ ਹੋਈ? ਤੁਸੀਂ ਬਾਕੀ ਉਹ ਬੈਠੇ ਨੇ ਉੱਥੇ ਵੀ ਸਰਕਾਰ।
ਨਹੀਂ ਯਾਰ, ਇਸੇ ਸਾਡਾ ਏਜੰਡਾ ਨਹੀਂ ਸੀ, ਏਜੰਡੇ ਤੇ ਗੱਲ ਕੀਤੀ।
ਅੱਜ ਰਾਜਪਾਲ ਨੇ ਵੀ ਕਿਹਾ ਵੀ ਡੱਲੇਵਾਲ ਦਾ ਜਿਹੜਾ ਮਰਨ ਵਰਤ ਸਮਾਪਤ ਕਰਾ ਦੇਣਾ ਚਾਹੀਦਾ, ਹੋ ਜਾਣਾ ਚਾਹੀਦਾ।
ਦੇਖੋ, ਰਾਜਪਾਲ ਨੇ ਕਿਹਾ ਵੀ ਉਹ ਉਹ ਆਪਦੀ ਗਵਰਨਮੈਂਟ ਨੂੰ ਕਹੇ, ਸਰਕਾਰ।